ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਆਪਾਂ ਆਪਣੇ ਕੁਦਰਤੀ ਖੇਤੀ ਦੇ ਸਮੇਂ ਦੀ, ਵੀ ਆਪਾਂ ਕੁਦਰਤੀ ਖੇਤੀ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਕੀ ਇਹਦੇ ਵਿੱਚ ਦੇਖਣ ਨੂੰ ਮਿਲਿਆ, ਕੀ ਵਾਧੇ ਘਾਟੇ ਹੋਏ। ਕਿਸਾਨ ਵੀਰੋ, ਆਪਾਂ ਨੇ ਕੁਦਰਤੀ ਖੇਤੀ ਇੱਕ ਤਜਰਬੇ ਲਈ ਇਹ ਦੇਖਣ ਲਈ ਸ਼ੁਰੂ ਕੀਤੀ ਵੀ ਯਾਰ ਨਾ ਸਭ ਬਿਨਾਂ ਸਮਾਨ ਜਿਹੜਾ ਆਪਾਂ ਪਾਉਂਦੇ ਹਾਂ ਖੇਤਾਂ 'ਚ, ਉਹਨੂੰ ਵਰਤੇ ਤੋਂ ਬਿਨਾਂ ਫਸਲਾਂ ਹੋ ਸਕਦੀਆਂ ਨੇ। ਤਾਂ ਆਪਾਂ 15 ਅਗਸਤ 2007 ਨੂੰ ਸਿਰਫ ਇਹ ਚੈੱਕ ਕਰਨ ਲਈ ਕੀਤਾ ਸੀ, ਕਿਉਂਕਿ ਮੈਨੂੰ ਇਹ ਗੱਲ ਦਾ ਪਤਾ ਸੀ ਕਿ ਆਪਣੇ ਬਜ਼ੁਰਗ ਸੀ ਜਿਹੜੇ 1968-65 ਤੋਂ ਪਹਿਲਾਂ ਬਿਨਾਂ ਕੈਮੀਕਲ ਵਰਤੇ ਫਸਲਾਂ ਕਰਦੇ ਸਨ। ਹਰੀ ਕ੍ਰਾਂਤੀ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ ਵੀ ਜਦ ਉਹ ਸਮੇਂ ਹੋ ਸਕਦੀਆਂ ਸੀਗੀਆਂ, ਮੈਂ ਕਿਹਾ ਚੈੱਕ ਕਰਕੇ ਦੇਖਦੇ ਹਾਂ ਹੋ ਸਕਦੀਆਂ ਨੇ ਕਿ ਨਹੀਂ। ਸੋ ਆਪਾਂ ਨੂੰ ਕੱਲ੍ਹ 15 ਅਗਸਤ 2007 ਨੂੰ ਤੋਂ ਸ਼ੁਰੂ ਕਰਕੇ 17 ਸਾਲ ਪੂਰੇ ਹੋ ਗਏ। ਅੱਜ ਆਪਾਂ 17 ਸਾਲ ਪੂਰੇ ਕਰਕੇ ਕੁਦਰਤੀ ਖੇਤੀ ਵਿੱਚ ਆਏ ਹਾਂ ਤੇ ਆਪਣਾ 18ਵਾਂ ਸਾਲ ਸ਼ੁਰੂ ਹੋ ਗਿਆ। ਤੇ ਇਹ ਲੰਬੇ ਸਮੇਂ ਦੇ ਵਿੱਚ ਇਹ ਗੱਲ ਦੇਖਣ ਨੂੰ ਮਿਲੀ ਵੀ ਸਾਰਾ ਕੁਝ ਹੋ ਸਕਦਾ, ਸਭ ਤੋਂ ਵਧੀਆ ਹੋ ਸਕਦਾ। ਤੇ ਖਾਸ ਗੱਲ ਹੈ ਵੀ ਉਹਦਾ ਰੰਗ ਰੂਪ ਵੀ ਦੂਜੀ ਨਾਲੋਂ ਵਧੀਆ ਹੋਊਗਾ, ਹਰੇਕ ਪੌਦਾ ਤੁਹਾਡੇ ਨਾਲ ਗੱਲ ਕਰ ਸਕਦਾ। ਤੇ ਜੋ ਸਾਡੇ ਬਜ਼ੁਰਗਾਂ ਦਾ ਡਿਜ਼ਾਈਨ ਸੀ, ਜਿਵੇਂ ਹੁਣ ਤੁਸੀਂ ਆਹ ਦੇਖੋ ਬੈਂਗਣਾਂ ਦੇ ਬੂਟੇ ਨੇ, ਇਹਨਾਂ ਦੇ ਪੱਤਿਆਂ 'ਤੇ ਵੀ ਕੋਈ ਬਿਮਾਰੀ ਨਹੀਂ ਹੈਗੀ ਤੇ ਇਹਨੇ ਰੁੱਤ ਦੇ ਹਿਸਾਬ ਨਾਲ ਫਲ ਦੇਣਾ। ਕੁਦਰਤੀ ਖੇਤੀ ਦੀ ਜੋ ਖਾਸ ਗੱਲ ਸੀ, ਉਹਦੇ ਵਿੱਚ ਟਾਈਮ ਬੜਾ ਜ਼ਰੂਰੀ ਸੀਗਾ ਵੀ ਤੁਹਾਡੀ ਉਸ ਰੁੱਤ ਦੀ ਫਸਲ ਹੋਵੇ ਤੇ ਉਸ ਇਲਾਕੇ ਦੇ ਬੀਜ ਹੋਣ, ਜਿਨ੍ਹਾਂ ਨੂੰ ਆਪਾਂ ਦੇਸੀ ਬੀਜ ਕਹਿੰਦੇ ਹਾਂ। ਤੇ ਤੁਹਾਡੇ ਜਿਹੜੇ ਪੌਦੇ ਨੇ ਉਹਨਾਂ ਵਿੱਚ ਰੰਗ ਵੀ ਵਧੀਆ ਹੋਊਗਾ, ਸਵਾਦ ਵੀ ਵਧੀਆ ਹੋਊਗਾ ਤੇ ਉਹ ਸਟੋਰ ਵੀ ਲੰਬੇ ਸਮੇਂ ਤੱਕ ਹੋ ਸਕਦਾ। ਜਿਵੇਂ ਕੋਈ ਸਬਜ਼ੀ ਤੋੜੀ ਆ ਤਾਂ ਉਹ ਗਲੂ ਨਹੀਂ ਛੇਤੀ, ਤਾਜ਼ੀ ਰਹੂਗੀ। ਤੇ ਉਹਦਾ ਤਾਜ਼ੀ ਦੇ ਜੇ ਤੁਹਾਡੀ ਲੰਬੇ ਸਮੇਂ ਤੱਕ ਸਬਜ਼ੀ ਤਾਜ਼ੀ ਰਹਿੰਦੀ, ਤੁਹਾਨੂੰ ਉਹਦਾ ਜ਼ਿਆਦਾ ਲਾਭ ਨੇ। ਸੋ ਇਹ ਖੇਤੀ ਵਿੱਚ ਜਾਣੀ ਕੋਈ ਘਾਟਾ ਨਹੀਂ। ਜੇ ਨਦੀਨ ਦੀ ਸਮੱਸਿਆ ਸੀਗਾ ਤਾਂ ਉਹਦਾ ਇੱਕ ਖਾਸ ਜੋ ਧਿਆਨ ਦੇਣ ਯੋਗ ਗੱਲ ਸੀਗੀ ਤਾਂ ਉਹ ਇਹ ਸੀ ਬਈ ਆਪਾਂ ਵੀ ਕੋਈ ਚੀਜ਼ ਖਰਾਬ ਹੁੰਦੀ ਆ, ਧਿਆਨ ਦੇਣ ਯੋਗ ਇਹੀ ਗੱਲ ਆ ਵੀ ਆਪਾਂ ਉਹਨੂੰ ਨਦੀਨਾਂ ਦੀ ਗੱਲ ਕਰਦੇ ਆ ਤਾਂ ਫਸਲ ਵੱਡੀ ਹੋਵੇ, ਨਦੀਨ ਨਾ ਵੱਡੇ ਹੋਣ। ਜਿਵੇਂ ਜੇ ਨਦੀਨ ਵੱਡੇ ਹੋ ਗਏ ਤਾਂ ਫਸਲ ਮਾਰੀ ਜਾਊਗੀ, ਜੇ ਫਸਲ ਵੱਡੀ ਹੋਈ ਤਾਂ ਨਦੀਨ ਮਾਰਿਆ ਜਾਊਗਾ। ਹੁਣ ਆਹ ਦੇਖੋ ਤੁਸੀਂ ਆਲੇ ਪਰਲੇ ਪਾਸੇ ਦੇ ਨਦੀਨ ਆ ਜਗ੍ਹਾ ਸਾਫ਼ ਕਰਤੀ ਤੁਸੀਂ। ਆਹ ਗੰਨੇ ਦਾ ਜੇ ਮੇੜਾ ਦੇਖੋ ਤਾਂ ਪੂਰਾ ਮੋਟਾ ਗੰਨਾ ਪੈਦਾ ਹੋ ਰਿਹਾ। ਇਹ ਨਹੀਂ ਹੈਗਾ ਵੀ ਕੋਈ ਸੇਵਾ ਸੰਭਾਲ ਨਹੀਂ, ਕੋਈ ਬੈੱਡ ਨਹੀਂ। ਆ ਦੇਖੋ, ਆਹ ਗੰਨੇ ਐਨ ਪੂਰੇ ਨੇ ਜਿੱਕਣਾ, ਆਹ ਦੇਖੋ, ਮਤਲਬ ਹਾਲੇ ਇਹਨਾਂ ਸਾਈਜ਼ ਕਰਨਾ। ਸੋ ਇਸ ਤਰ੍ਹਾਂ ਉਤਪਾਦਨ ਕੋਈ ਜ਼ਿਆਦਾ ਨਹੀਂ ਖਰਾਬ ਹੁੰਦਾ ਕੁਦਰਤੀ ਖੇਤੀ 'ਚ, ਵੱਧਦਾ ਹੀ ਆ ਤੇ ਹਰ ਤਰ੍ਹਾਂ ਦੀ ਫਸਲ ਪੈਦਾ ਹੋ ਜਾਂਦੀ ਆ।
ਸੋ ਫਸਲਾਂ ਦੇ ਰੰਗ ਵਧੀਆ ਹੋਣਗੇ। ਪਰ ਖਾਸ ਗੱਲ ਆ ਵੀ ਜਿਹੜਾ ਆਪਣਾ ਸਮਾਜ ਹੈ, ਉਹ ਸਿਰਫ ਦਿਖਾਵੇ ਦੀ ਜ਼ਿੰਦਗੀ ਜਿਉਂਦਾ। ਇਸ ਲਈ ਕੁਦਰਤੀ ਖੇਤੀ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਇਹ ਥੋੜ੍ਹੀ ਜਿਹੀ ਜੋ ਸਮਾਨ ਕੁਦਰਤੀ ਖੇਤੀ ਦਾ ਮਹਿੰਗਾ ਹੋ ਜਾਂਦਾ ਵੀ ਅਸੀਂ ਇਹ ਕਿਹੜਾ ਕਿਸੇ ਨੇ ਦੇਖਣਾ, ਮਹਿੰਗਾ ਮੋਬਾਇਲ ਲੈ ਲੂ, ਮਹਿੰਗੀ ਗੱਡੀ ਲੈ ਲੂ, ਮਹਿੰਗਾ ਘਰ ਹੋਊਗਾ, ਮਹਿੰਗੇ ਕੱਪੜੇ ਪਾ ਲੈਣਗੇ। ਪਰ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਆ ਸਾਡੇ ਸਰੀਰ ਦੇ ਲਈ, ਜੇ ਆਪਾਂ ਕਹੀਏ ਡੀਜ਼ਲ ਵਾਲੀ ਗੱਡੀ 'ਚ ਪੈਟਰੋਲ ਪਾ ਲਿਆ, ਪੈਟਰੋਲ ਵਾਲੀ 'ਚ ਡੀਜ਼ਲ ਪਾ ਲਿਆ, ਤਾਂ ਉਹ ਗੱਡੀ ਫੇਲ ਹੋ ਜੂ। ਪਰ ਜੇ ਆਪਣੇ ਸਰੀਰ ਦੇ ਵਿੱਚ ਵੀ ਅਸੀਂ ਉਸ ਤਰ੍ਹਾਂ ਦਾ ਭੋਜਨ, ਵਧੀਆ ਭੋਜਨ ਨਾ ਪਾਈਏ, ਨਕਲੀ ਭੋਜਨ ਵੱਧ ਪਾਈ ਜਾਈਏ, ਜਾਂ ਜਿਹੜੇ ਸਾਡੇ ਸਰੀਰ ਨੂੰ ਪਸੰਦ ਨਹੀਂ, ਖਾਣ ਯੋਗ ਨਹੀਂ, ਅਸੀਂ ਉਹ ਵੀ ਉਹਨੂੰ ਧੱਕੇ ਨਾਲ ਖਿਲਾਈ ਜਾਈਏ, ਤਾਂ ਇੱਕ ਨਾ ਇੱਕ ਦਿਨ ਉਹ ਸਰੀਰ ਬਿਮਾਰੀਆਂ ਦਾ ਘਰ ਬਣ ਜਾਂਦਾ। ਸੋ ਜਦੋਂ ਅਸੀਂ ਬਿਮਾਰ ਹੋ ਗਏ, ਫਿਰ ਸਾਡਾ ਜਿਹੜਾ ਜੋੜਿਆ ਹੋਇਆ ਰੁਪਈਆ ਉਹ ਬੇਕਾਰ ਚਲੇ ਜਾਂਦਾ। ਆਮ ਤੌਰ 'ਤੇ ਹੁਣ ਆਪਾਂ ਦੇਖਦੇ ਹਾਂ ਵੀ ਜਿਹੜੇ ਆਪਣੇ ਲੋਕ ਨੇ, ਇਹ ਜਾਣੀ ਬਹੁਤ ਛੋਟੀ ਉਮਰ ਤੋਂ ਬਿਮਾਰ ਹੋਣ ਲੱਗ ਚੁੱਕੇ ਹਨ। ਕਾਰਨ ਹੈ, ਇੱਕ ਅਸੀਂ ਕਸਰਤ ਨਹੀਂ ਕਰਦੇ, ਦੂਜਾ ਅਸੀਂ ਭੋਜਨ ਵਧੀਆ ਨਹੀਂ ਖਾਂਦੇ, ਤੀਜਾ ਭੋਜਨ ਵੀ ਨਕਲੀ ਆ। ਸੋ ਸਾਰਾ ਕੁਛ ਉਲਟ ਪੁਲਟ ਹੋ ਚੁੱਕਿਆ। ਹੁਣ ਗੱਲ ਕਰੀਏ ਜੇ ਆਜ਼ਾਦੀ ਦੀ, ਹੁਣ ਇਹ ਤਾਂ ਇਹ ਗੱਲ ਲੱਗਦਾ ਵੀ ਸਾਡੇ ਮੁਲਕ ਦੇ ਵਿੱਚ ਮਿਲਾਵਟ ਦੀ ਆਜ਼ਾਦੀ ਆ, ਨਸ਼ੇ ਦੀ ਆਜ਼ਾਦੀ ਆ। ਪਰ ਜੇ ਤੁਸੀਂ ਵਾਤਾਵਰਨ ਲਈ, ਕੁਦਰਤ ਲਈ ਕੰਮ ਕਰਦੇ ਹੋ, ਤਾਂ ਉਸ ਗੱਲ ਨੂੰ ਭਾਵੇਂ ਉਹਨਾਂ ਸਮਾਜ ਜਾਂ ਹੋਰ ਸੰਸਥਾਵਾਂ ਜਾਂ ਲੋਕ ਉਹ ਸਾਥ ਨਹੀਂ ਦਿੰਦੇ ਵੀ ਤੁਸੀਂ ਵਾਤਾਵਰਨ ਵੀ ਬਚਾਇਆ ਤੇ ਲੋਕਾਂ ਨੂੰ ਜ਼ਹਿਰ ਮੁਕਤ ਭੋਜਨ ਵੀ ਦਿੱਤਾ। ਕਿਉਂਕਿ ਇਹ ਗੱਲ ਸ਼ਾਇਦ ਲੋਕਾਂ ਨੂੰ ਲੱਗਦਾ ਕੋਈ ਛੋਟੀ ਜਿਹੀ ਗੱਲ ਆ, ਪਰ ਇਹ ਬਹੁਤ ਵੱਡੀ ਗੱਲ ਆ ਜੇ ਤੁਸੀਂ ਵਾਤਾਵਰਨ ਲਈ, ਲੋਕਾਂ ਦੀ ਸਿਹਤ ਲਈ ਵਧੀਆ ਕੰਮ ਕਰਦੇ ਹੋ। ਤੇ ਜੇ ਤੁਸੀਂ ਲੋਕਾਂ ਦੀ ਸਿਹਤ ਲਈ, ਵਾਤਾਵਰਨ ਲਈ ਕੰਮ ਕਰਦੇ ਆ, ਤਾਂ ਇੱਕ ਆਪਣੇ ਦੇਸ਼ ਭਗਤੀ ਵਾਲੀ ਗੱਲ ਵੀ ਅਸੀਂ ਦੇਸ਼ ਲਈ ਇੰਨਾ ਕੁਝ ਕਰ ਰਹੇ ਹਾਂ। ਪਰ ਸਮਾਜ ਉਹ ਗੱਲਾਂ ਦੇ ਸ਼ਾਇਦ ਜਾਗਰੂਕ ਨਹੀਂ ਹੈਗਾ, ਕਿਉਂਕਿ ਉਹਨੂੰ ਲੱਗਦਾ ਵੀ ਸਸਤਾ ਖਾਈਏ। ਜਦੋਂ ਇੱਕ ਕਿਸਾਨ ਕੁਦਰਤੀ ਖੇਤੀ ਵਾਲਾ ਆਪਣੀ ਫਸਲ ਬੀਜਦਾ, ਉਹਨੂੰ ਮੁੱਲ ਨਹੀਂ ਮਿਲਦਾ, ਤਾਂ ਬਹੁਤ ਸਾਰੇ ਕਿਸਾਨ ਕੁਦਰਤੀ ਖੇਤੀ ਚੋਂ ਵਾਪਸ ਚਲੇ ਜਾਂਦੇ ਨੇ ਹਰੀ ਕ੍ਰਾਂਤੀ ਖੇਤੀ ਮਾਡਲ ਦੇ ਵਿੱਚ, ਕਿਉਂਕਿ ਉਹਦੇ ਵਿੱਚ ਸੌਖਾ ਹੈ, ਬਹੁਤ ਸਾਰਾ ਕੰਮ ਮਸ਼ੀਨਾਂ ਨਾਲ ਤੇ ਕੈਮੀਕਲ ਨਾਲ ਹੋ ਜਾਂਦਾ। ਪਰ ਕੁਦਰਤੀ ਖੇਤੀ 'ਚ ਹੱਥਾਂ ਨਾਲ ਮਿਹਨਤ ਕਰਨੀ ਪੈਣੀ ਆ ਤੁਹਾਨੂੰ, ਨਦੀਨਾਂ ਤੋਂ ਲੈ ਕੇ ਹਰੇਕ ਚੀਜ਼ ਹੱਥੀਓਂ ਕਰਨੀ ਪੈਣੀ ਆ। ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਸ਼ੀਨਰੀ ਡਿਜ਼ਾਈਨ ਨਹੀਂ। ਪਰ ਜਿਹੜੀ ਇਹ ਕੁਦਰਤੀ ਖੇਤੀ ਆ, ਇਹਦੇ ਵਿੱਚ ਸਾਰਾ ਡਿਜ਼ਾਈਨ ਤੁਹਾਨੂੰ ਖੁਦ ਕਰਨਾ ਪੈਣਾ, ਔਰ ਤੁਹਾਡੇ ਪੰਛੀਆਂ ਦੀ ਗਿਣਤੀ ਵੱਧ ਜੂ। ਪਰ ਇਹ ਖੇਤੀ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਆ ਵੀ ਬਿਮਾਰੀਆਂ ਤੋਂ ਬਚਾਉਂਦੀ ਆ। ਤੁਹਾਡੇ ਕੋਲ ਆਕਸੀਜਨ ਲੈਵਲ ਇੰਨਾ ਵਧੀਆ ਹੋ ਜਾਣਾ ਤੇ ਆਕਸੀਜਨ ਨਾਲ ਤੁਹਾਡੇ ਸਰੀਰ ਨੂੰ ਤਾਕਤ ਮਿਲੂ। ਜਿਹੜੇ ਉਹਦੇ ਤਰ੍ਹਾਂ ਤਰ੍ਹਾਂ ਦੇ ਪੰਛੀ ਨੇ, ਉਹਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਆ, ਕਿਉਂਕਿ ਉਹਦੀ ਵਾਈਬ੍ਰੇਸ਼ਨ, ਜੋ ਪੰਛੀ ਬੋਲਦੇ ਨੇ, ਉਹਦਾ ਸੰਗੀਤ ਪੈਦਾ ਹੁੰਦਾ, ਉਹ ਬੜਾ ਸ਼ਾਨਦਾਰ ਹੁੰਦਾ ਤੇ ਉਹ ਸਾਨੂੰ ਬਹੁਤ ਮਜ਼ਬੂਤ ਬਣਾਉਂਦਾ ਤੇ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋਊਗਾ, ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋਊ। ਤੁਸੀਂ ਸ਼ੁੱਧ ਹਵਾ ਰਹਿਣ ਨਾਲ ਇੱਕ ਘੱਟ ਖੁਰਾਕ ਖਾ ਕੇ ਵੀ ਵੱਧ ਮਜ਼ਬੂਤ ਹੋ ਜਾਂਦੇ ਆ। ਸੋ ਆਪਣੇ ਖੇਤਾਂ ਨੂੰ ਮੈਨੂੰ ਲੱਗਦਾ ਮੈਂ ਆਜ਼ਾਦ ਕਰਨ 'ਚ ਸਫਲ ਹੋਇਆ, ਕਿਉਂਕਿ ਜੇ ਦੇਖਿਆ ਜਾਵੇ ਤਾਂ ਕਿਤੇ ਅਸੀਂ ਜਾਣੇ ਅਣਜਾਣੇ, ਜਿਵੇਂ ਕਾਰਪੋਰੇਟ ਘਰਾਣਿਆਂ ਦੀ ਗੱਲ ਕਰੀਏ ਤਾਂ ਉਹ ਕਿੰਨੀ ਉਹਨਾਂ ਨੂੰ ਪੰਜਾਬ 'ਚੋਂ ਕਮਾਈ ਹੋ ਰਹੀ ਹੈ ਦਵਾਈਆਂ ਦੇ ਰੂਪ 'ਚ, ਕਿਉਂਕਿ ਅਸੀਂ ਮੈਡੀਸਨ ਖਾਣ 'ਚ ਨੰਬਰ 1 ਹੈ ਤੇ ਦਵਾਈਆਂ ਛਿੜਕਣ 'ਚ ਨੰਬਰ 1 ਹੈ। ਮਤਲਬ ਸਾਡੀ ਮਿੱਟੀ ਵੀ ਬਿਮਾਰ ਹੋਈ ਹੋਈ ਹੈ ਤੇ ਲੋਕ ਵੀ ਬਿਮਾਰ ਹੋਏ ਨੇ। ਕੁਝ ਜੇ ਮਿੱਟੀ ਬਿਮਾਰ ਆ ਤਾਂ ਲੋਕ ਬਿਮਾਰ ਪੱਕੇ ਹੀ ਹੋਣਗੇ, ਪਰ ਕੁਦਰਤੀ ਖੇਤੀ 'ਚ ਮਿੱਟੀ ਨੇ ਵੀ ਬਿਮਾਰ ਨਹੀਂ ਹੋਣਾ ਤੇ ਕਿਸਾਨ ਨੇ ਵੀ ਬਿਮਾਰ ਨਹੀਂ ਹੋਣਾ। ਜੇ ਬਹੁਤਾ ਜ਼ਿਆਦਾ ਅਸਲ ਚੀਜ਼ ਦੇਖਣੀ ਆ ਤਾਂ ਆਪਾਂ ਦੇਖੀਏ 1968-65 ਤੋਂ ਪਹਿਲਾਂ ਦੇ ਜਿਹੜੇ ਲੋਕ ਸਨ ਜਾਂ ਉਸ ਏਰੀਏ ਦੇ ਲੋਕ ਸਨ, ਉਹ ਸਮੇਂ ਦੇ ਲੋਕ ਸਨ, ਤਾਂ ਉਹ 100 ਤੋਂ ਉੱਪਰ ਉਮਰ ਭੋਗ ਜਾਂਦੇ ਸਨ। ਪੁਰਾਣੇ ਬਜ਼ੁਰਗਾਂ ਨੂੰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਖੁਰਾਕ ਵਧੀਆ ਤੀ, ਕਸਰਤ ਕਰਦੇ ਸੀਗੇ। ਅੱਜ ਅਸੀਂ ਸਰੀਰ ਲਈ ਇੰਨੀਆਂ ਸਹੂਲਤਾਂ ਦੇਤੀਆਂ, ਜਿੰਨੀ ਸਰੀਰ ਨੂੰ ਸਹੂਲਤ ਵੱਧ ਮਿਲੂਗੀ, ਉਨੀ ਸਰੀਰ ਵੱਧ ਬਿਮਾਰ ਹੁੰਦਾ। ਕਿਉਂਕਿ ਅਸੀਂ ਆਰਾਮ ਤਾਂ ਜ਼ਿਆਦਾ ਕਰਦੇ ਹਾਂ, ਕਸਰਤ ਅਸੀਂ ਨਹੀਂ ਕਰਦੇ, ਸ਼ੁੱਧ ਭੋਜਨ ਨਹੀਂ। ਸੋ ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਮਿੱਟੀ ਨੂੰ ਬਚਾਉਣ ਲਈ ਸਾਨੂੰ ਸੋਚਣਾ ਪੈਣਾ ਵੀ ਆਪਣੇ ਖੇਤਾਂ ਨੂੰ। ਅੱਜ ਭਾਵੇਂ ਅਸੀਂ ਇੰਨੇ ਲੰਬੇ ਸਮੇਂ ਤੋਂ ਖੇਤੀ ਕੀਤੀ ਆ, ਇਸ ਖੇਤੀ ਵਿੱਚ ਨਾ ਤਾਂ ਲੇਬਰ ਦਾ ਇਸਤੇਮਾਲ ਕੀਤਾ, ਨਾ ਮਸ਼ੀਨਰੀ ਦਾ, ਤੇ ਸਾਰਾ ਕੁਝ ਹੱਥੀਂ ਕੀਤਾ। ਜੇ ਫਿਰ ਵੀ ਮਤਲਬ ਉਹਨਾਂ ਕੈਮੀਕਲਸ ਜਾਂ ਖਾਦਾਂ ਨਾਲ ਫਸਲਾਂ ਹੁੰਦੀਆਂ ਤਾਂ ਸਾਡੇ ਖੇਤ ਵਿੱਚ ਤਾਂ ਹਰਾ ਰੰਗ ਹੋਣਾ ਹੀ ਨਹੀਂ ਸੀਗਾ। ਜਿਹੜੀ ਫਸਲ ਨੂੰ ਹਰੀ ਕ੍ਰਾਂਤੀ ਦਾ ਨਾਂ ਦਿੱਤਾ ਗਿਆ, ਇਹਦਾ ਮਤਲਬ ਪਹਿਲਾਂ ਕਿਹੜਾ ਫਸਲਾਂ ਹੋਰ ਰੰਗ ਦੀਆਂ ਸਨ, ਹਰੀਆਂ ਸਨ, ਤੇ ਅਸੀਂ ਉਹ ਹਰੀ ਕ੍ਰਾਂਤੀ ਤੋਂ ਬਾਹਰ ਆ। ਪਿਛਲੇ 17 ਸਾਲਾਂ ਤੋਂ ਸਾਡੇ ਖੇਤ 'ਚ ਕਿਤੇ ਹਰੀ ਕ੍ਰਾਂਤੀ ਨਹੀਂ ਹੈਗੀ, ਸਾਡੀਆਂ ਫਸਲਾਂ ਹਰੀਆਂ ਨਹੀਂ, ਸਾਡਾ ਵਾਤਾਵਰਨ ਸਾਫ਼ ਨਹੀਂ ਗਾ। ਕਿਉਂਕਿ ਉਰੇ ਜੇ ਥੱਕਿਆ ਹੋਇਆ ਬੰਦਾ ਆਉਂਦਾ 50 ਕਿਲੋਮੀਟਰ ਤੋਂ ਚੱਲ ਕੇ, 10 ਮਿੰਟ ਬਾਅਦ ਕਹਿੰਦਾ ਥਕੇਵਾਂ ਲਹਿ ਗਿਆ, ਕਿਉਂਕਿ ਆਪਣਾ ਵਾਤਾਵਰਨ ਦੇ ਵਿੱਚ ਅਸੀਂ ਪੋਲਿਊਸ਼ਨ ਕਰਨ 'ਚ ਵੀ ਨੰਬਰ 1 ਹੋਏ ਹੋਏ ਹਾਂ। ਜਿੰਨਾ ਪ੍ਰਦੂਸ਼ਣ ਅਸੀਂ ਕਰਦੇ ਹਾਂ, ਉਹਦਾ ਕੋਈ ਅੰਦਾਜ਼ਾ ਨਹੀਂ ਹੈਗਾ। ਮੰਨ ਲਓ ਇੱਕ ਕਾਰ ਜਾ ਰਹੀ ਹੈ, ਕਾਰ ਡੀਜ਼ਲ ਪੈਟਰੋਲ ਫੂਕ ਕੇ ਕੁਛ ਨਾ ਕੁਛ ਤਾਂ ਕੱਢਦੀ ਆ, ਉਹ ਕੋਈ ਆਕਸੀਜਨ ਤਾਂ ਪੈਦਾ ਨਹੀਂ ਕਰਦੀ। ਫਿਰ ਉਹਦੇ ਵਿੱਚ ਏਸੀ ਚੱਲਦਾ, ਏਸੀ ਵੀ ਤਾਂ ਵਾਤਾਵਰਨ ਨੂੰ ਗਰਮ ਕਰਦਾ, ਕਾਰ ਭਾਵੇਂ ਠੰਡੀ ਹੁੰਦੀ ਆ। ਲੱਖਾਂ ਹੀ ਕਾਰਾਂ ਚੱਲਦੀਆਂ ਨੇ, ਲੱਖਾਂ ਹੀ ਏਸੀ ਚੱਲਦੇ ਨੇ, ਉਹ ਵੀ ਵਾਤਾਵਰਨ ਨੂੰ ਗਰਮ ਕਰ ਰਹੇ ਨੇ। ਜਦੋਂ ਟਾਇਰ ਘਸਦਾ ਤਾਂ ਕਾਰਬਨ, ਜਦੋਂ ਰਬੜ ਘਸਣੀ ਕਾਰਬਨ ਤਾਂ ਪੈਦਾ ਹੋਣੀ ਆ, ਉਹ ਵੀ ਸਾਡੇ ਸਾਹਾਂ ਲਈ ਬਣਦੀ ਆ। ਪਰ ਉਹਨੂੰ ਇੱਕ ਕਾਗਜ਼ ਦਾ ਟੁਕੜਾ ਦੇ ਦਿੱਤਾ ਨਾਨ ਪੋਲਿਊਸ਼ਨ ਵਹੀਕਲ। ਅਸਲ ਦੇ ਵਿੱਚ ਰੂਲ ਤਾਂ ਇਹ ਹੋਣਾ ਚਾਹੀਦਾ ਵੀ ਜਿੰਨੀ ਮਸ਼ੀਨਰੀ ਹੋਊਗੀ, ਉਨੀ ਰੁੱਖ ਲਾਏ ਜਾਣਗੇ, ਤਾਂ ਕਿ ਉਹਦਾ ਪ੍ਰਦੂਸ਼ਣ ਰੁੱਖ ਘਟਾ ਸਕਣ। ਪਰ ਰੁੱਖ ਲਾਏ ਜਾਂਦੇ ਨੇ, ਜਿਹੜੇ ਸਾਡੇ ਵਿਰਾਸਤੀ ਰੁੱਖ ਨੇ ਜਾਂ ਦੇਸੀ ਰੁੱਖ ਨੇ, ਉਹ ਬਹੁਤ ਘੱਟ ਲਾਏ ਜਾਂਦੇ ਨੇ। ਸਾਨੂੰ ਉਹ ਰੁੱਖ ਲਾਉਣੇ ਚਾਹੀਦੇ ਜਿਹੜੇ ਘੱਟ ਤੋਂ ਘੱਟ ਬਿਨਾਂ ਪਾਣੀ ਤੋਂ ਹੋ ਜਾਣ, ਤੇ ਸਾਨੂੰ ਆਪਣੇ ਵਾਤਾਵਰਨ ਨੂੰ ਬਚਾਉਣ ਲਈ, ਆਪਣੀ ਸਿਹਤ ਨੂੰ ਬਚਾਉਣ ਲਈ ਇਹ ਖੇਤੀ ਨਾਲ ਜੁੜਨਾ ਪੈਣਾ, ਭਾਵੇਂ ਘੱਟ ਤੋਂ ਘੱਟ ਜਗ੍ਹਾ 'ਚ ਕਰਕੇ, ਕਨਾਲ ਅੱਧੀ ਕਨਾਲ 'ਚ। ਜੇ ਨੋਟਾਂ ਵਾਲੀ ਖੇਤੀ ਕਰਾਂਗੇ, ਅਸੀਂ ਬਿਮਾਰ ਹੋ ਗਏ।
ਫਿਰ ਉਹ ਪੈਸਾ ਨਹੀਂ ਫਲ ਹੁੰਦਾ। ਜੇ ਅਸੀਂ ਕਮਾਈ ਕੀਤੀ, ਜਦੋਂ ਐਸ਼ ਕਰਨ ਦਾ ਟਾਈਮ ਆਇਆ, ਪਹਿਲਾਂ ਬੰਦਾ ਪੜ੍ਹਾਈ ਕਰਦਾ, ਫਿਰ ਨੌਕਰੀ ਕਰਦਾ, ਜਦ ਨੂੰ ਪੈਨਸ਼ਨ ਕਰਕੇ ਲੈ ਕੇ ਆਉਂਦਾ, ਨੂੰ ਬਿਮਾਰ ਹੋ ਜਾਂਦਾ, ਫਿਰ ਐਸ਼ ਕਰਨ ਦਾ ਟਾਈਮ ਤਾਂ ਉਹ ਚਲੇ ਗਿਆ। ਪਰ ਤੁਸੀਂ ਕੁਦਰਤੀ ਖੇਤੀ 'ਚ ਕੰਮ ਵੀ ਕਰੋਗੇ, ਆਨੰਦ ਵੀ ਮਾਣੋਗੇ ਤੇ ਐਸ਼ ਵੀ ਕਰੋਗੇ ਤੇ ਵਾਤਾਵਰਨ ਵੀ ਬਚਾਓਗੇ, ਸ਼ੁੱਧ ਹਵਾ ਵੀ ਬਚਾਓਗੇ। ਸੋ ਅਸੀਂ ਇਹ ਪਿਛਲੇ 17 18 ਸਾਲਾਂ ਦੇ ਸਮੇਂ 'ਚ ਭਾਵੇਂ ਪੈਸਾ ਨਹੀਂ ਜੋੜ ਸਕੇ, ਪਰ ਇਹ ਵੀ ਗੱਲ ਪੱਕੀ, ਅਸੀਂ ਬਿਮਾਰ ਵੀ ਨਹੀਂ ਹੈਗੇ, ਤੰਦਰੁਸਤ ਆ, ਭੱਜ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ। ਇਹਦਾ ਜੋ ਸਾਰਾ ਸਿਹਰਾ ਕੁਦਰਤੀ ਖੇਤੀ ਨੂੰ ਜਾਂਦਾ। ਪਰਮਾਤਮਾ ਦਾ ਧੰਨਵਾਦ ਹੈ ਜਿਹਦੀ ਕਿਰਪਾ ਨਾਲ ਅਸੀਂ ਵਾਤਾਵਰਨ ਬਚਾਉਣ ਜੋਗੇ ਹੋਏ, ਸ਼ੁੱਧ ਭੋਜਨ ਪੈਦਾ ਕਰਨ ਜੋਗੇ ਹੋਏ। ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ, ਉਹ ਆਕਸੀਜਨ ਹੈ। ਤੇ ਖਾਸ ਗੱਲ ਆ ਵੀ ਸਾਡੇ ਕੋਲ ਆਕਸੀਜਨ ਬਹੁਤ ਜ਼ਿਆਦਾ। ਜਿਵੇਂ ਕੋਈ ਫੈਕਟਰੀ ਪ੍ਰਦੂਸ਼ਣ ਕਰਦੀ ਆ, ਉਸੇ ਤਰ੍ਹਾਂ ਸਾਡਾ ਖੇਤ ਇੱਕ ਫੈਕਟਰੀ ਦੇ ਰੂਪ 'ਚ ਆਕਸੀਜਨ ਪੈਦਾ ਕਰ ਰਿਹਾ। ਤੇ ਜਿੰਨੀ ਆਕਸੀਜਨ ਵੱਧ ਪੈਦਾ ਕਰਾਂਗੇ, ਵੱਧ ਮਜ਼ਬੂਤ ਹੋਵਾਂਗੇ। ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਵੀ ਇਸ ਸਿਧਾਂਤ ਵਿੱਚ ਖੇਤੀ 'ਚ ਜਿਉਂਦਾ ਹੈ। ਸੋ ਪਰਮਾਤਮਾ ਦੀ ਕਿਰਪਾ ਹੈ, 17 ਸਾਲਾਂ ਤੋਂ 18 ਸਾਲਾਂ 'ਚ ਆ ਗਏ। ਭਾਵੇਂ ਕੋਈ ਜ਼ਿਆਦਾ ਸਰਕਾਰ ਵੱਲੋਂ ਇਹਦੀਆਂ ਸਹੂਲਤਾਂ ਨਹੀਂ ਮਿਲਣੀਆਂ, ਕਿਉਂਕਿ ਵਾਤਾਵਰਨ ਬਚਾਉਣਾ, ਦੇਸ਼ ਬਚਾਉਣਾ, ਆਪਣੇ ਲੋਕਾਂ ਦੀ ਸਿਹਤ ਬਚਾਉਣਾ, ਸ਼ਾਇਦ ਸਾਡਾ ਸਮਾਜ ਇਹ ਸਮਝਦਾ ਵੀ ਇਹ ਕੋਈ ਖਾਸ ਗੱਲ ਨਹੀਂ, ਪਰ ਇੱਕ ਪਾਸੇ ਕਿਸੇ ਨੂੰ ਜ਼ਹਿਰ ਦੇ ਦੇਣਾ, ਨਕਲੀ ਚੀਜ਼ ਦੇ ਦੇਣੀ, ਕੋਈ ਨਸ਼ਾ ਦੇ ਦੇਣਾ, ਉਹ ਵੀ ਉਸੇ ਕੈਟਾਗਰੀ ਵਿੱਚ ਦੇਖਿਆ ਜਾਂਦਾ ਲੋਕਾਂ ਦੀ ਨਜ਼ਰ 'ਚ, ਨਾ ਚੰਗੇ ਵਾਲਾ ਚੰਗਾ, ਨਾ ਮਾੜੇ ਵਾਲਾ ਮਾੜਾ। ਸੋ ਫਿਰ ਵੀ ਕਿਸਾਨ ਵੀਰੋ, ਆਪ ਜੀ ਨੂੰ ਬੇਨਤੀ ਆ ਵੀ ਇਹ ਵਾਤਾਵਰਨ ਬਚਾਉਣੇ ਵਾਲੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁਕਮਾਂ ਨਾਲ ਚੱਲਣ ਵਾਲੀ ਖੇਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਨਾਲ ਜ਼ਰੂਰ ਜੁੜੋ। ਜੇ ਮੈਂ ਬਿਨਾਂ ਸਹੂਲਤਾਂ ਤੋਂ, ਘੱਟ ਤੋਂ ਘੱਟ ਸਹੂਲਤਾਂ ਨਾਲ ਇਹ ਖੇਤੀ ਕਰਕੇ 17 ਸਾਲ ਦਾ ਸਮਾਂ ਕੱਢ ਲਿਆ ਤੇ ਨਾਲ ਦੀ ਨਾਲ ਅਸੀਂ ਇਹਦੇ ਵਿੱਚ ਬਹੁਤ ਸਾਰੇ ਜੀਵਾਂ ਨੂੰ ਬਚਾਉਣ 'ਚ ਸਫਲ ਹੋਏ ਹਾਂ। ਮੋਰ ਤੋਂ ਲੈ ਕੇ ਚੱਕੀ ਰੋਣਾ, ਜਿਹੜੇ ਤਿੱਤਰ, ਜਿਹੜੇ ਜੀਵ ਆਪਣੇ ਕਿੰਗਫਿਸ਼ਰ, ਜਿਹੜੇ ਤੁਸੀਂ ਦੇਖਣ ਤੋਂ ਵੀ ਭੁੱਲ ਚੁੱਕੇ ਹੋ, ਉਹ ਵੀ ਆਪਣੇ ਖੇਤਾਂ 'ਚ ਮਹਾਰਾਜ ਦੀ ਕਿਰਪਾ ਨਾਲ ਰਹਿ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਤੇ ਜਿਹੜੇ ਲੁਪਤ ਹੋ ਗਏ, ਜਿਹੜੀ ਪ੍ਰਜਾਤੀ ਉਹ ਖਤਮ ਹੋ ਗਈ, ਉਹੀ ਭਾਵੇਂ ਚਲੀ ਗਈ ਹੋਵੇ, ਨਹੀਂ ਤਾਂ ਬਹੁਤ ਸਾਰੇ ਜੀਵ ਬਾਹਰੋਂ ਆ ਕੇ ਵੀ ਰਹਿਣ ਲੱਗ ਗਏ। ਜੀਵਾਂ ਨੂੰ ਵੀ ਸਹਾਰਾ ਮਿਲਦਾ, ਵਾਤਾਵਰਨ ਵੀ ਬਚਦਾ, ਤੁਹਾਡੀ ਸਿਹਤ ਵੀ ਬਚਦੀ ਆ। ਕਿਉਂਕਿ ਸਾਡਾ ਸਮਾਜ ਜਾਗਰਤ ਨਹੀਂ, ਇਸ ਲਈ ਪੈਸੇ ਦੀ ਕਮੀ ਰਹਿ ਜਾਂਦੀ ਆ, ਕਿਉਂਕਿ ਜਿੰਨੀ ਕਮਾਈ ਹੋਣੀ ਆ ਉਨੀ ਨਹੀਂ ਹੁੰਦੀ, ਕਿਉਂਕਿ ਪੰਛੀਆਂ ਨੇ ਵੀ ਇਸ ਖੇਤ ਚੋਂ ਖਾਣਾ ਹੁੰਦਾ। ਪਰ ਫਿਰ ਵੀ ਅਸੀਂ ਇਹ ਖੇਤੀ ਨੂੰ ਕਰਦੇ ਰਹਾਂਗੇ, ਕਿਉਂਕਿ ਸਾਡੇ ਗੁਰੂ ਸਾਹਿਬ ਦੇ ਸਿਧਾਂਤਾਂ ਨਾਲ ਚੱਲਣ ਵਾਲੀ ਖੇਤੀ ਆ ਤੇ ਖੇਤੀ ਦਾ ਮਾਡਲ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਇਹ ਖੇਤੀ ਬਚਾਵਾਂਗੇ, ਜਿਹਨੂੰ ਮੈਂ ਤਾਂ ਮਤਲਬ ਸਮਝਾਂਗੇ, ਤਾਂ ਕਿਸੇ ਦੇ ਘਰੇ ਮਰੀਜ਼ ਨਹੀਂ ਹੋਊਗਾ, ਕੋਈ ਖੇਤ ਬਿਮਾਰ ਨਹੀਂ ਹੋਊ, ਕੋਈ ਫਸਲ ਬਿਮਾਰ ਨਹੀਂ ਹੋਊ ਤੇ ਅਸੀਂ ਜਾਣੇ ਅਣਜਾਣੇ ਵਿੱਚ ਵੀ ਸਰਬੱਤ ਦਾ ਭਲਾ ਕਰਨ 'ਚ ਸਫਲ ਹੋਵਾਂਗੇ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।